Sarbjit sangrurvi ਦੀ ਰਚਨਾ। ਕਦੇ ਫੌਜੀ ਤਾਕਤ ਦਿਖਾਣ ਲਈ, ਕਦੇ ਨਜਾਇਜ਼ ਕਬਜ਼ਾ ਕਰਾਉਣ ਲਈ, ਕਦੇ ਫੌਜੀ ਤਾਕਤ ਦਿਖਾਣ ਲਈ, ਕਦੇ ਫੌਜ ਤਾਕਤ ਦਿਖਾਣ ਲਈ, ਕਦੇ ਨਜਾਇਜ਼ ਕਬਜ਼ਾ ਕਰਾਉਣ ਲਈ, ਕਦੇ ਹੱਕ ਪਰਾਇਆ ਖਾਣ ਲਈ, ਕਦੇ ਹੱਕ ਪਰਾਇਆ ਖਾਣ ਲਈ ਕਰਨ ਨਿੱਤ ਕਈ ਜੰਗ ਨੇ। ਸਭ ਦਾਤਾ ਦੇ ਰੰਗ ਨੇ, ਸਭ ਦਾਤੇ ਦੇ ਰੰਗ ਨੇ, ਸਭ ਦਾਤੇ ਦੇ ਰੰਗ ਨੇ। ਕਦੇ ਫੌਜੀ ਤਾਕਤ ਦਿਖਾਣ ਲਈ, ਕਦੇ ਨਜਾਇਜ਼ ਕਬਜ਼ਾ ਕਰਾਉਣ ਲਈ, ਕਦੇ ਹੱਕ ਪਰਾਇਆ ਖਾਣ ਲਈ।